ਦੱਸ ਦਈਏ ਕਿ ਲਗਾਤਾਰ ਜੇ ਗੱਲ ਕਰੀਏ ਤਾਂ ਪੋਹ ਹਲਕੇ ਦੇ ਵਿੱਚ ਜਿਹੜਾ ਹੈ ਦੂਸਰਾ ਮਾਮਲਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤਸਵੀਰਾਂ ਰਾਹੀਂ ਕਿ ਪਹਿਲੇ ਵੀ ਇੱਕ ਆਪਣੇ ਸਰਹੱਦੀ ਇਲਾਕਾ ਜਿਹੜਾ ਆ ਲਿਆਲਪੁਰ ਪਿੰਡ ਪੈਂਦਾ ਹੈਗਾ, ਜਿੱਥੇ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗਣ ਦੇ ਨਾਲ ਕਾਫੀ ਘਰ ਦਾ ਨੁਕਸਾਨ ਹੋਇਆ ਸੀ। ਬਜ਼ੁਰਗ ਮਾਤਾ ਸੀ ਤੇ ਉਹਨਾਂ ਦੇ ਇੱਕ ਸਪੁੱਤਰ ਸੀ ਜਿਹੜੇ ਉੱਥੇ ਘਰ ਦੇ ਵਿੱਚ ਰਹਿ ਰਹੇ ਸੀ ਤੇ ਨੁਕਸਾਨ ਜਿਹੜਾ ਤੁਸੀਂ ਤਸਵੀਰਾਂ ਰਾਹੀਂ ਦੇਖਿਆ ਸੀ ਕਿ ਕਿੰਨਾ ਘਰ ਦਾ ਜਿਹੜਾ ਨੁਕਸਾਨ ਹੋਇਆ ਸੀ। ਇਸੇ ਤਰ੍ਹਾਂ ਦਾ ਮਾਮਲਾ ਜੇ ਗੱਲ ਕਰੀਏ ਤਾਂ ਇਸ ਸਮੇਂ ਅਸੀਂ ਕਿੱਲਪੁਰ ਪਿੰਡ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾਵਾਂਗੇ। ਇਹ ਘਰ ਹੈਗਾ ਬਿਲਕੁਲ ਕੱਚਾ ਹੈਗਾ। 25-30 ਸਾਲ ਤੋਂ ਜਿਹੜਾ ਘਰ ਦੱਸਿਆ ਜਾ ਰਿਹਾ ਕਿ ਇਸ ਘਰ ਦੇ ਵਿੱਚ, ਇਸ ਮਕਾਨ ਦੇ ਵਿੱਚ ਇਹ ਲੋਕ ਰਹਿ ਰਹੇ ਹਨ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ, ਛੱਤ ਦੇਖ ਸਕਦੇ ਹੋ, ਇਹ ਬਿਲਕੁਲ ਡਿੱਗਣ ਦੀ ਤਕਦਾਰ ਦੇ ਵਿੱਚ ਹੈਗੀ ਹੈ। ਤੇ ਦੂਸਰੀ ਤਰਫ ਤੁਹਾਨੂੰ ਇਹ ਵੀ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਪਰਿਵਾਰ ਵੱਲੋਂ ਸਮਾਨ ਕੱਢਿਆ ਜਾ ਰਿਹਾ ਹੈ ਤੇ ਛੱਤ ਬਿਲਕੁਲ ਡਿੱਗੀ ਹੋਈ ਹੈ। ਰਾਤ ਦੇਰ ਰਾਤ ਦੱਸਿਆ ਜਾ ਰਿਹਾ ਕਿ ਬਾਰਿਸ਼ ਦੇ ਵਿੱਚ ਜਿਹੜਾ ਇਹ ਪਰਿਵਾਰ ਅੰਦਰ ਸੁੱਤਾ ਹੋਇਆ ਸੀ, ਜਿਸ ਦੇ ਕਾਰਨ ਜਿਹੜੀ ਬਾਰਿਸ਼ ਦੇ ਕਾਰਨ ਇਹ ਛੱਤ ਡਿੱਗੀ ਹੈਗੀ ਹੈ ਤੇ ਬਾਲ-ਬਾਲ ਇਹ ਪਰਿਵਾਰ ਬਚਿਆ ਹੈਗਾ। ਬੱਚੇ ਵੀ ਛੋਟੇ-ਛੋਟੇ ਹੈਗੇ ਨੇ। ਸਮਾਨ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਟੁੱਟ ਭੱਜ ਹੋਈ ਹੋਈ ਹੈ। ਬਿਲਕੁਲ ਜਿਹੜਾ ਸਮਾਨ ਟੁੱਟਿਆ ਹੋਇਆ, ਸਮਾਨ ਚੁੱਕਦੇ ਹੋਏ ਨਜ਼ਰ ਆ ਰਹੇ ਹਨ। ਚੁੱਲ੍ਹਾ ਹੈਗਾ, ਇਹ ਮਾਤਾ ਹੈਗੀ ਹੈ, ਇਹਨਾਂ ਦੇ ਪਰਿਵਾਰ ਜਿਹੜਾ ਇਸ ਸਮੇਂ ਸਮਾਨ ਬਿਲਕੁਲ ਬਾਹਰ ਕੱਢਦੇ ਨਜ਼ਰ ਆ ਰਹੇ ਹਨ। ਤੁਸੀਂ ਦੇਖ ਸਕਦੇ ਹੋ ਵੀ ਇੱਕ ਮਕਾਨ ਇੱਧਰ ਵੀ ਹੈਗਾ ਜਿਹੜਾ ਇਹ ਬਿਲਕੁਲ ਕੱਚਾ ਹੈਗਾ, ਇਸ ਦੀ ਵੀ ਕੋਈ ਵੀ ਪਤਾ ਨਹੀਂ ਹੈਗਾ ਵੀ ਕਿਸ ਸਮੇਂ ਵੀ ਜਿਹੜਾ ਹੈ ਇਹ ਡਿੱਗ ਸਕਦਾ ਹੈਗਾ। ਉੱਥੇ ਹੀ ਇਹਨਾਂ ਦਾ ਕਹਿਣਾ ਹੈਗਾ ਕਿ ਸਰਪੰਚ ਚਾਹੇ ਪਹਿਲੇ ਹੋਣ ਚਾਹੇ ਉਸ ਤੋਂ ਪਹਿਲੇ ਹੋਣ, ਲਗਾਤਾਰ ਜਿਹੜਾ ਹੈ ਪੰਚਾਇਤਾਂ ਦੇ ਨਾਲ ਇਹਨਾਂ ਦੀ ਵਾਰਤਾ ਜਿਹੜੀ ਕੀਤੀ ਜਾਂਦੀ ਸੀ ਕਿ ਸਾਨੂੰ ਕੋਈ ਮੁਹੱਈਆ ਕਰਾਈ ਜਾਏ, ਸਰਕਾਰ ਵੱਲੋਂ ਕੋਈ ਗ੍ਰਾਂਟ ਦਵਾਈ ਜਾਏ, ਪਰ ਅੱਜ ਤੱਕ ਜੇ 25-30 ਸਾਲ ਤੋਂ ਜਿਹੜਾ ਸਾਡੇ ਵੱਲ ਕਿਸੇ ਦਾ ਧਿਆਨ ਨਹੀਂ ਦਿੱਤਾ ਹੈਗਾ। ਉੱਥੇ ਹੀ ਇਹਨਾਂ ਵੱਲੋਂ ਗੁਹਾਰ ਲਗਾਈ ਗਈ ਹੈ ਪ੍ਰਸ਼ਾਸਨ ਅੱਗੇ ਕਿ ਸਾਨੂੰ ਜਿਹੜੀ ਹੈ ਬਣਦੀ ਜਿਹੜੀ ਹੈ ਸਾਡੀ ਗ੍ਰਾਂਟ ਹੋਵੇ, ਚਾਹੇ ਸਾਨੂੰ ਕੋਈ ਜੋ ਖਸਤਾ ਹਾਲਤ ਹੈਗੀ ਸਾਡੇ ਘਰ ਦੇ ਸੁਧਾਰ ਲਈ ਸਾਨੂੰ ਜਿਹੜਾ ਆ ਮੁਹੱਈਆ ਕਰਾਈ ਜਾਵੇ। ਉੱਥੇ ਹੀ ਗੱਲ ਕਰੀਏ ਤਾਂ ਮੋਹਤਬਾਰ ਜਿਹੜੇ ਪਿੰਡ ਦੇ ਸਰਪੰਚ ਸਨ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਪਹਿਲੇ ਸਾਨੂੰ ਪਤਾ ਨਹੀਂ ਵੀ ਸਰਪੰਚਾਂ ਨੇ ਕੀ ਕੀਤਾ ਹੈਗਾ, ਕੀ ਨਹੀਂ ਕੀਤਾ, ਪਰ ਲੇਕਿਨ ਹੁਣ ਜਿਹੜੀ ਇਹਨਾਂ ਦੀ ਸਹਾਇਤਾ ਲਈ ਮੇਰੇ ਵੱਲੋਂ ਇੱਕ ਆਨਲਾਈਨ ਫਾਈਲ ਜਿਹੜੀ ਜਾਰੀ ਕਰਕੇ ਇਹਨਾਂ ਦਾ ਰਿਕਾਰਡ ਭੇਜਿਆ ਗਿਆ ਹੈਗਾ। ਸਰਕਾਰ ਅੱਗੇ ਉਹ ਵੀ ਗੁਹਾਰ ਲਗਾ ਰਹੇ ਹਨ ਕਿ ਵੀ ਇਹਨਾਂ ਪਰਿਵਾਰਾਂ ਨੂੰ ਜਲਦ ਤੋਂ ਜਲਦ ਜਿਹੜਾ ਆ ਗ੍ਰਾਂਟ ਮੁਹੱਈਆ ਕਰਾਈ ਜਾਏ ਤਾਂ ਕਿ ਜਿਹੜੇ ਪਰਿਵਾਰ ਜਿਹੜਾ ਆਪਣਾ ਸੁੱਖ ਦਾ ਸਾਹ ਲੈ ਸਕਣ। ਪਰ ਉੱਥੇ ਹੀ ਦੱਸ ਦਈਏ ਕਿ ਇਹ ਪਰਿਵਾਰ ਜਿਹੜਾ ਪਤੀ ਦੇਵ ਹਨ ਉਹਨਾਂ ਦੇ, ਉਹ ਦਿਹਾੜੀ ਲਗਾਉਂਦੇ ਹਨ ਤੇ ਜਿਹੜੀ ਘਰ ਦੀ ਇਸਤਰੀ ਹੈਗੀ ਉਹ ਵੀ ਕਿਸੇ ਦੇ ਘਰ ਕੰਮ ਕਰਕੇ ਜਿਹੜਾ ਆਪਣਾ ਘਰ ਦਾ ਗੁਜ਼ਾਰਾ ਕਰ ਰਹੀ ਹੈਗੀ ਹੈ। ਇਸੇ ਸੰਬੰਧੀ ਜੇ ਗੱਲ ਕਰੀਏ ਤਾਂ ਜੋ ਸਰਪੰਚ ਸਾਹਿਬ ਨਾਲ ਗੱਲਬਾਤ ਹੋਈ ਹੈ ਤੇ ਜਿਹੜੇ ਇਸ ਪਰਿਵਾਰ ਨਾਲ ਗੱਲਬਾਤ ਹੋਈ ਹੈ, ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ, ਕੀ ਨਾਂ ਜੀ ਆਪਣਾ?
ਸ਼ੁਭਲਤਾ।
ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਮਕਾਨ ਡਿੱਗ ਗਿਆ ਆ, ਕੱਚਾ ਮਕਾਨ ਸੀਗਾ, ਕਹਿੰਦੇ ਪਰਿਵਾਰ ਵੀ ਅੰਦਰ ਸੁੱਤਾ ਪਿਆ, ਚਲੋ ਬਚਾਅ ਹੋ ਗਿਆ, ਪਰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਜੀ, ਸਭ ਕੁਛ ਟੁੱਟ ਗਿਆ, ਭੱਜ ਗਿਆ ਤੇ ਬਰਸਾਤ ਹੋਈ, ਕੋਠਾ ਉੱਪਰ ਪੈ ਗਿਆ, ਮਸਾਂ ਬਚੇ, ਸਮਾਨ ਸਮੂਨ ਟੁੱਟ ਭੱਜ ਗਿਆ ਤੇ ਇਸ ਕਰਕੇ।
ਬੱਚੇ ਵਗੈਰਾ ਵੀ ਅੰਦਰ
ਹਾਂ, ਬੱਚੇ ਵੀ ਅੰਦਰ ਹੀ, ਅਸੀਂ ਸਭ ਪਰਿਵਾਰ ਅੰਦਰ ਸੁੱਤੇ ਦੇ ਸੀ, ਮਸਾਂ ਨਿਕਲੇ। ਤੇ ਆਪਾਂ ਵੀ ਮਜ਼ਦੂਰੀ ਕਰਨੇ ਆਂ, ਕਿਸੇ ਦੇ ਘਰ ਕੰਮ ਕਾਰ ਕਰਦੇ ਆਂ। ਬੰਦਾ ਮੇਰਾ ਵੀ ਮਜ਼ਦੂਰ ਆ ਵਿਚਾਰਾ, 10 ਦਿਹਾੜੀਆਂ ਲਾਂਦਾ, ਕੰਮ ਕਾਰ ਕੋਈ ਕਰਦਾ ਹੀ ਨਹੀਂ ਹੈ ਵਿਚਾਰਾ। ਕੀ ਕਰੇ, ਅਸੀਂ ਗਰੀਬ ਹਾਂ, ਨਹੀਂ ਸਾਡਾ ਘਰ ਨਾ ਕੁੱਲਾ, ਕਿੱਥੇ ਰਹੀਏ? ਬਾਹਰ ਖੱਜਲ ਖਰਾਬੀ ਹੋਣ ਡੇ ਆਂ, ਕਿੱਥੇ ਰਹੀਏ? ਸਰਕਾਰ ਅੱਗੇ ਇਹੋ ਕਹੀਦਾ ਕਿ ਸਾਡਾ ਘਰ ਬਣਿਆ ਜਾਏ, ਥੋੜ੍ਹਾ ਬਹੁਤਾ ਸਾਡਾ ਸਾਥ ਦਿੱਤਾ ਜਾਏ।
ਗ੍ਰਾਂਟ ਨਹੀਂ ਕਦੇ ਤੁਹਾਨੂੰ ਮਿਲੀ?
ਨਹੀਂ ਸਰ, ਕੋਈ ਗ੍ਰਾਂਟ ਨਹੀਂ ਭਰਾਈ, ਨਹੀਂ ਕੁਛ ਨਹੀਂ, ਸਾਡਾ ਸੋਚਿਆ ਹੀ ਨਹੀਂ ਸਰ। ਇਸ ਕਰਕੇ ਅਸੀਂ ਵੀ ਗਰੀਬ ਹਾਂ, ਸੋਚਿਆ ਜਾਏ ਸਾਡਾ ਕੁਛ।
ਸਰਕਾਰ ਤੇ ਕਹਿ ਰਹੀ ਹੈ ਵੀ ਆਪਾਂ ਘਰ ਘਰ ਜਾ ਕੇ ਲੋਕਾਂ ਦੇ ਜਿਹੜੇ ਕੱਚੇ ਘਰ ਪੱਕੇ ਬਣਾ ਰਹੇ ਹਾਂ,
ਸਰ, ਸਾਨੂੰ ਤੇ 25-30 ਸਾਲ ਹੋ ਗਏ, ਅੱਜ ਤੋਂ ਲੈ ਕੇ ਕਿਸੇ ਨੇ ਸਾਡਾ ਘਰ ਨਹੀਂ ਬਣਾਇਆ, ਨਹੀਂ ਬਣਿਆ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ, ਸਰਕਾਰ ਅੱਗੇ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਘਰ ਬਣ ਜੇ। ਅਸੀਂ ਖੱਜਲ ਖਰਾਬ ਹੋਏ ਕਰਦੇ, ਕਿਤੇ ਕਿਤੇ ਰਹਿਣੇ ਨਾਲ ਸਾਨੂੰ ਪਰੇਸ਼ਾਨੀ ਪਈ ਕਰਦੀ, ਬੱਚੇ ਖੱਜਲ ਖਰਾਬ ਹੋਏ ਕਰਦੇ ਆ। ਇਸ ਕਰਕੇ ਸਾਡਾ ਘਰ ਬਣਿਆ ਜਾਏ, ਜਿੰਨੀ ਛੇਤੀ ਹੁੰਦਾ ਘਰ ਬਣ ਜੇ ਸਾਡਾ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਆਪਣਾ, ਮੇਰਾ ਨਾਂ ਜੀ ਨਰਾਇਣ ਦਾਸ।
ਕਿਹੜਾ ਪਿੰਡ ਹੈਗਾ?
ਇਹ ਕਿੱਲਪੁਰ ਹੈ ਜੀ।
ਕੀ ਗੱਲਬਾਤ ਹੋਈ ਹੈ?
ਇਹ ਗੱਲਬਾਤ ਬਰਸਾਤ ਬੜੀ ਹੋਈ ਤੇ ਇਹ ਮਕਾਨ ਵੀ ਅੱਜ ਤੋਂ ਕੋਈ 30 ਸਾਲ ਪਹਿਲਾਂ ਪੁਰਾਣਾ ਬਣਿਆ ਦਾ ਤੇ ਇਹ ਰਾਤ ਨੂੰ ਡਿੱਗ ਪਿਆ, ਅਸੀਂ ਮਸਾਂ ਬਚੇ, ਮੰਜੇ ਟੁੱਟ ਗਏ, ਨਾਲ ਹੋਰ ਭਾਂਡੇ ਵੀ ਹੈ ਸੀ, ਇਹ ਸਮਾਨ ਥੋੜ੍ਹਾ ਟੁੱਟ ਗਿਆ। ਤੇ ਗਰੀਬ ਬੰਦਾ ਮਹਾਰਾਜ, ਮੇਰੇ ਕੋਲ ਕਿੱਥੇ ਬਣਨਾ ਇਹ, ਦਿਹਾੜੀਦਾਰ ਬੰਦਾ, ਮਹੀਨੇ ਦੀਆਂ ਕੋਈ 10 ਦਿਹਾੜੀ ਲੱਗਦੀਆਂ ਤੇ ਮੇਰੇ ਕੋਲ ਨਹੀਂ ਬਣਾਣੇ ਜਾਣ ਦਾ। ਦੇਖੋ, ਹੁਣ ਮੈਂ ਇਹੋ ਅਰਦਾਸ ਕਰਨਾ ਵੀ ਚਲੋ ਕੋਈ ਮੇਰਾ ਸੋਚਣ ਕੋਈ ਵੀ ਹੈ।
ਸਰਕਾਰ ਨੇ ਕੋਈ ਗ੍ਰਾਂਟ ਵਗੈਰਾ ਨਹੀਂ ਦਿੱਤੀ, ਕੋਈ ਫਾਰਮ ਨਹੀਂ ਭਰੇ ਤੁਸੀਂ?
ਹਾਂਜੀ।
30 ਸਾਲ ਤੋਂ?
ਨਹੀਂ ਜੀ, ਕਿਸੇ ਨੇ ਹਾਲੇ ਤੱਕ ਨਹੀਂ ਭਰੇ, ਹਾਲੇ ਤੱਕ ਤਾਂ ਕੋਈ ਗ੍ਰਾਂਟ ਗਰੂੰਟ ਨਹੀਂ ਭਰੀ, ਕਿਸੇ ਨੇ ਵੀ ਨਹੀਂ ਮਤਲਬ ਸੋਚਿਆ।
ਪਰ ਸਰਕਾਰ ਤੇ ਕਹਿੰਦੀ ਹੈ ਵੀ ਆਪਾਂ ਗਰੀਬਾਂ ਨੂੰ ਕੱਚਾ ਮਕਾਨ ਜਿਹੜਾ ਪੱਕੇ ਬਣਾ ਕੇ ਦੇ ਰਹੇ ਹਾਂ, ਤੇ ਫਿਰ ਤੁਹਾਡਾ ਮਕਾਨ ਕਿਉਂ ਨਹੀਂ ਬਣਿਆ?
ਮਹਾਰਾਜ, ਹਾਲੇ ਤੱਕ ਕਿਸੇ ਨੇ ਬਣਾਇਆ ਹੀ ਨਹੀਂ। ਪਹਿਲੇ ਵੀ ਜਿਹੜੇ ਸਰਪੰਚ ਰਹੇ, ਉਹਨਾਂ ਵੀ ਨਹੀਂ ਹਾਲੇ ਤੱਕ ਕੋਈ ਬਣਾਇਆ ਹਾਲੇ ਤੱਕ। ਬੜੇ ਅੱਗੇ ਮੈਂ ਕੀਤੀ ਫਰਿਆਦ ਵੀ ਤੱਕ।
ਤੇ ਹੁਣ ਕਿੱਦਾਂ ਅੱਗੇ ਕੋਈ ਗ੍ਰਾਂਟ ਗਰੂੰਟ ਮਿਲੀ ਜਾਂ ਭਰੀ ਕੋਈ?
ਮਹਾਰਾਜ ਦੇਖੋ, ਭਰੀ ਦੀ ਹੈ, ਕਹਿੰਦੇ ਆ ਭਰੀ ਦੀ ਹੈ, ਤੇ ਹਾਲੇ ਆਈ ਨਹੀਂ ਹੈਗੀ, ਪਤਾ ਨਹੀਂ। ਤੇ ਇਹ ਹੁਣ ਮੈਂ ਬਰਸਾਤ, ਹੁਣ ਮੈਂ ਕਿੱਥੇ ਜਾਵਾਂਗਾ? ਮੇਰਾ ਜਲਦੀ ਜਲਦੀ ਜਿਹੜਾ ਸੋਚਿਆ ਜਾਏ।
ਕੀ ਨਾਂ ਜੀ ਆਪਣਾ?
ਮੇਰੇ ਘਰ ਦੀ ਸਿਮਲਾ ਦੇਵੀ ਸਰਪੰਚ, ਪਤੀ ਬੋਧਰਾਜ, ਪਿੰਡ ਕਿੱਲਪੁਰ।
ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਇੱਥੇ ਬਹੁਤ ਹੀ ਦੇਖਿਆ ਗਰੀਬ ਪਰਿਵਾਰ ਹੈਗਾ, ਉਹਨਾਂ ਦੀ ਛੱਤ ਡਿੱਗ ਚੁੱਕੀ ਹੈ। ਤੁਸੀਂ ਮੌਕੇ ਦੇ ਸਰਪੰਚ ਹੋ, ਹਨਾ? ਕਹਿੰਦੇ ਨੇ ਸਰਕਾਰ ਜਿਹੜੀ ਆ ਘਰ ਜਿਹੜੇ ਪੱਕੇ ਬਣਾ ਕੇ ਦੇ ਰਹੀ, ਲੇਕਿਨ ਇਹਨਾਂ ਦੀ ਵਿਚਾਰਿਆਂ ਦੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ। ਕਹਿੰਦੇ 30 ਸਾਲ ਤੋਂ ਇੱਦਾਂ ਹੀ ਆਪਾਂ ਗੁਜ਼ਾਰਾ ਕਰ ਰਹੇ ਹਾਂ।
ਕਿਉਂਕਿ ਇਹ ਬਹੁਤ ਹੀ ਗਰੀਬ ਆਦਮੀ ਆ, ਨਾਰਾਇਣ ਦਾਸ ਸਨ ਆਫ ਦੇਵਰਾਜ, ਬਹੁਤ ਹੀ ਗਰੀਬ ਆਦਮੀ ਆ।
ਤੇ ਮਹੀਨੇ 'ਚੋਂ ਵੱਧ ਤੋਂ ਵੱਧ 10 ਦਿਹਾੜੀਆਂ ਲੱਗਦੀਆਂ, ਉਹਦੇ ਘਰ ਵਿੱਚ ਸੌਦਾ ਵੀ ਨਹੀਂ ਚੱਲਦਾ ਹੈਗਾ ਤੇ ਮਕਾਨ ਕਿੱਥੋਂ ਬਣਾਵੇ? ਤੇ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਹਾਂ ਕਿ ਨਾਰਾਇਣ ਦਾਸ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੁਹਾਡੇ ਵੱਲੋਂ ਵੀ ਕੋਈ ਜਿੱਦਾਂ ਗ੍ਰਾਂਟਾਂ ਮਿਲਦੀਆਂ, ਸਰਪੰਚ ਹੀ ਪਾਸ ਕਰਾਉਂਦੇ ਨੇ?
ਨੇ, ਕਿਸੇ ਨੇ ਵੀ ਇਹਦੀ ਗ੍ਰਾਂਟ ਨਹੀਂ ਭਰੀ, ਪਰ ਅੱਜ ਤੱਕ ਅਸੀਂ ਨਾ ਔਨਲਾਈਨ ਕਰ ਦਿੱਤੀ ਹੈ। ਪਤਾ ਨਹੀਂ ਕਦੋਂ ਸਰਕਾਰ ਪਾਸ ਕਰਦੀ ਆ, ਕਦੋਂ ਲਿਆਂਦੀ ਹੈ, ਉਹ ਸਰਕਾਰ ਦਾ ਕੰਮ ਹੈ ਜੀ।